ਹਾਂਜੀ ਵੀਵਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੰਗਾਇਆ ਹੈ ਮੀਸ਼ੋ ਤੋਂ ਇੱਕ ਨਵਾਂ ਗੈਜਟ। ਸੋ ਤੁਸੀਂ ਗੈਸ ਕਰੋ ਕਿ ਕੀ ਚੀਜ਼ ਹੋ ਸਕਦੀ ਹੈ। ਸੋ ਆਪਾਂ ਇਹਦੀ ਅਨਬਾਕਸਿੰਗ ਕਰਾਂਗੇ। ਸਭ ਤੋਂ ਪਹਿਲਾਂ ਇੱਧਰ ਜਿਹੜੀ ਟੇਪ ਲੱਗੀ ਹੈ, ਇਸ ਨੂੰ ਆਪਾਂ ਹਟਾਵਾਂਗੇ। ਉਸ ਤੋਂ ਬਾਅਦ ਇੱਦਾਂ ਆਪਾਂ ਇਸ ਬਾਕਸ ਨੂੰ ਓਪਨ ਕਰਾਂਗੇ। ਇਹਦੇ ਵਿੱਚ ਦੇਖੋ ਜੀ, ਇੱਕ ਸੈਕਿੰਡ ਬਾਕਸ ਹੈ, ਇਹਨੂੰ ਆਪਾਂ ਇੱਦਾਂ ਖੋਲਾਂਗੇ। ਆਹ ਦੇਖੋ ਜੀ, ਆਹ ਆਪਾਂ ਖੋਲ੍ਹ ਲਿਆ ਹੈ। ਆਹ ਬਾਕਸ ਨੂੰ ਆਪਾਂ ਸਾਈਡ ਤੇ ਰੱਖਾਂਗੇ। ਇਹਦੇ ਵਿੱਚੋਂ ਆਹ ਇੰਸਟਰਕਸ਼ਨ ਨਿਕਲੀਆਂ ਹਨ, ਠੀਕ ਹੈ ਜੀ। ਤੇ ਆਹ ਚੀਜ਼ ਨਿਕਲੀ ਆ, ਪੈਕਿੰਗ ਦੇਖੋ, ਆਹ ਚੀਜ਼ ਨਿਕਲੀ ਹੈ। ਇਹ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਵੀ ਇਹ ਕੀ ਚੀਜ਼ ਹੈ। ਸੋ ਸਾਰਿਆਂ ਨੇ ਗਾਈਡ ਕਰ ਲਈ ਹੈ। ਚਲੋ ਇਸ ਨੂੰ ਵੀ ਆਪਾਂ ਓਪਨ ਕਰਦੇ ਹਾਂ। ਲਓ ਜੀ, ਇਹ ਆਪਾਂ ਓਪਨ ਕਰ ਲਈ ਹੈ। ਦੇਖੋ ਜੀ, ਦੇਖੋ, ਵਾਓ, ਕਿਆ ਚੀਜ਼ ਹੈ। ਦੇਖੋ ਇਹ ਕੀ ਹੈ, ਇਹ ਤੁਸੀਂ ਇੱਕ ਆਈਡੀਆ ਲਾ ਸਕਦੇ ਹੋ ਕੀ ਹੈ। ਇਹ ਸਕੇਲ ਹੈ ਜੀ। ਅਸੀਂ ਸਕੇਲ ਮੰਗਾਇਆ ਜਿਹਦੀ ਕਿ ਆਮ ਘਰਾਂ 'ਚ ਆਪਾਂ ਨੂੰ ਵਰਤੋਂ ਦੀ ਲੋੜ ਪੈਂਦੀ ਰਹਿੰਦੀ ਹੈ। ਬਹੁਤ ਹੀ ਸੋਹਣਾ ਸਕੇਲ ਹੈ। ਸੋ ਦੇਖੋ ਜੀ, ਇਹ ਸਕੇਲ ਹੈ ਤੇ ਆਹ ਇਹਦੇ ਨਾਲ ਦੋ ਸੈੱਲ ਨੇ, ਇਹਦੇ ਵਿੱਚ ਪਾਉਣ ਲਈ ਦਿੱਤੇ ਸੈੱਲ। ਸੋ ਆਪਾਂ ਇਹਦੇ ਵਿੱਚ ਸੈੱਲ ਪਾਵਾਂਗੇ। ਆਹ ਚੀਜ਼ ਨੂੰ ਆਪਾਂ ਪਹਿਲਾਂ ਓਪਨ ਕਰਾਂਗੇ। ਇਸ ਤਰ੍ਹਾਂ ਆਪਾਂ ਓਪਨ ਕਰ ਲਿਆ। ਸੋ ਹੁਣ ਆਪਾਂ ਇਹਦੇ ਵਿੱਚ ਸੈੱਲ ਪਾਵਾਂਗੇ। ਲਓ ਜੀ, ਆਹ ਸੈੱਲ ਆਪਾਂ ਪਾ ਲਏ ਆ। ਇਸ ਤਰ੍ਹਾਂ ਕਰਕੇ ਆਪਾਂ ਸੈੱਲ ਪਾਵਾਂਗੇ। ਇਹ ਘਰ ਵਿੱਚ ਛੋਟੀਆਂ-ਮੋਟੀਆਂ ਚੀਜ਼ਾਂ ਦਾ ਆਪਾਂ ਵੇਟ ਕਰਨ ਨੂੰ ਲੋੜ ਪੈਂਦੀ ਰਹਿੰਦੀ ਹੈ। ਸੋ ਅਸੀਂ ਇਹ ਘਰੇ ਹੀ ਮੰਗਾ ਲਿਆ, ਸਾਨੂੰ ਐਂ ਵੀ ਇਹ ਆਪਣਾ ਪਰਸਨਲ ਹੋਵੇ ਤੋ ਵਧੀਆ ਰਹਿੰਦਾ। ਆਪਾਂ ਕੋਈ ਵੀ ਚੀਜ਼ ਇਹਦੇ ਨਾਲ ਵਰਤ ਸਕਦੇ ਹਾਂ। ਦੇਖੋ ਜੀ, ਆਹ ਲਾਈਟ ਜਗ ਪਈ ਹੈ। ਸੋ ਸੋਹਣਾ ਲੱਗਦਾ ਜੀ ਇਹ। ਇਹਦਾ ਆਪਾਂ ਸੁੱਚ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ, ਆਹ ਔਨ ਆਫ ਵਾਲਾ ਸੁੱਚ ਹੈ। ਆਹ ਥੱਲੇ ਇਹਦਾ ਹੈਗਾ ਜੀ, ਆਹ ਲਿਖਿਆ ਹੋਇਆ ਉੱਪਰ, ਆਹ ਵੀ ਇੱਧਰ ਲਿਖਿਆ ਹੈ। ਪਹਿਲਾਂ ਦੇਖਦੇ ਹਾਂ ਆਪਾਂ। ਇਹ 50 kg ਤੱਕ, ਕਹਿੰਦੇ 10 ਕਿਲੋ ਤੋਂ ਲੈ ਕੇ 5, 10 kg 5 gram, 50 kilogram ਤੋਂ ਲੈ ਕੇ 10 ਗ੍ਰਾਮ, 50 ਕਿਲੋ ਤੱਕ ਇਹ ਵੇਟ ਕਰ ਸਕਦਾ ਆ। ਜਿਵੇਂ ਆਪਾਂ ਇਹਨੂੰ ਥੱਲੇ ਖਿੱਚਿਆ ਤਾਂ ਕਿੰਨਾ ਵੇਟ ਹੈ, ਦੇਖੋ, 2 ਕਿਲੋ ਵੇਟ ਤੱਕ ਇਹ ਆ ਗਿਆ। ਦੇਖੋ, ਬਾਕੀ ਹੁਣ ਤਾਂ ਵੇਟ ਆਪਾਂ ਜੇ ਕੋਈ ਚੀਜ਼ ਦਾ ਕਰਨਾ ਹੋਇਆ ਤਾਂ ਫਿਰ ਆਪਾਂ ਇਹਨੂੰ ਯੂਜ਼ ਕਰਾਂਗੇ। ਸੋ ਇੱਥੋਂ I think ਇਹ ਆਫ ਹੋ ਜਾਏਗਾ। ਇਹ ਆਫ ਹੋ ਗਿਆ ਜੀ ਤੇ ਇੱਥੋਂ ਹੀ ਇਹ ਔਨ ਹੋ ਜਾਏਗਾ। ਔਨ ਆਫ the feature ਜਿਹੜਾ ਉਹ ਵੀ ਨਾਲ ਦਿੱਤਾ ਹੋਇਆ। ਸੋ ਨਿੱਕੀ ਜਿਹੀ ਆਈਟਮ ਆਪਾਂ ਕੈਰੀ ਵੀ ਕਰ ਸਕਦੇ ਹਾਂ। ਇਹ ਬਹੁਤ ਵਧੀਆ ਆ। ਇਹਦਾ ਹੈਂਡਲ ਹੈ ਜੀ, ਆਹ ਦੇਖੋ ਹੈਂਡਲ ਲੱਗਾ ਤੇ ਆਹ ਥੱਲੇ ਇਹਦੀ ਹੁੱਕ ਹੈ। ਇਹ ਹੁੱਕ ਨਾਲ ਆਪਾਂ ਕੋਈ ਵੀ ਚੀਜ਼ ਟੰਗ ਕੇ ਇਹਦਾ ਵੇਟ ਕਰ ਸਕਦੇ ਹਾਂ। ਹੁਣ ਇੱਥੋਂ ਆਪਾਂ ਇਹਨੂੰ ਆਫ ਕਰ ਦਿੰਦੇ ਹਾਂ ਜੀ। ਸੋ ਸਾਰੇ ਵੀਵਰਸ ਦਾ ਧੰਨਵਾਦ ਜੋ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਵੇਖੋ, ਆਹ ਇਹਦੀ ਪੈਕਿੰਗ ਹੈ, ਪੈਕਿੰਗ ਵੀ ਬਹੁਤ ਵਧੀਆ ਹੈ ਇਹਦੀ, ਮੀਸ਼ੋ ਦੀ ਸਰਵਿਸ ਵੀ ਬਹੁਤ ਵਧੀਆ ਤੇ ਰਿਫੰਡ ਪਾਲਿਸੀ ਵੀ ਬਹੁਤ ਵਧੀਆ ਹੈ। ਸੋ ਅਸੀਂ ਤਾਂ ਸੈਟਿਸਫਾਈ ਆ। ਬਾਕੀ ਹਰ ਇੱਕ ਬੰਦੇ ਦੀ ਵੱਖਰੀ ਵੱਖਰੀ ਸੋਚ ਹੁੰਦੀ ਹੈ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਹਾਂਜੀ, ਆ ਬੇਟੀ ਦਾ ਅਸੀਂ ਬੈਗ ਜੋਖਿਆ, ਇਹਦੇ ਨਾਲ ਦੇਖੋ ਜੀ, ਇਹਦਾ ਵਜਨ ਇਹ ਦੱਸ ਰਿਹਾ ਹੈ 4 ਕਿਲੋ 770 ਗ੍ਰਾਮ। ਸੋ ਦੇਖੋ, 4.75 ਕਿਲੋ ਦਾ ਬੈਗ ਹੈ। ਅੱਜ ਕੱਲ੍ਹ ਬੈਗਾਂ ਦੇ ਭਾਰ ਹੀ ਦੇਖ ਲਓ ਬਹੁਤ ਨੇ। ਅਸੀਂ ਨਿੱਕੇ ਦਾ ਬੈਗ ਜੋਖਿਆ ਹੈ, ਇਸ ਦੇ ਬੈਗ ਦਾ ਵਜਨ ਹੈ 7 ਕਿਲੋ ਤੇ 85 ਗ੍ਰਾਮ।